ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਮਹਿਕੂ ਢਿੱਲੋਂ ਬਾਰੇ। ਮਹਿਕੂ ਢਿੱਲੋਂ ਦਾ ਜਦੋਂ ਵਿਆਹ ਹੋਇਆ ਸੀ ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ। ਲੋਕ ਕਹਿੰਦੇ ਸੀ ਕਿ ਇਹ ਤਾਂ ਹਲ ਵਾਹੁਣ ਵਾਲੀ ਕੁੜੀ ਹੈ, ਇਹਨੇ ਸੱਸ ਨੂੰ ਰੋਟੀਆਂ ਨਹੀਂ ਪਕਾ ਕੇ ਖਵਾਉਣੀਆਂ ਤੇ ਨਾ ਹੀ ਕੋਈ ਇਹਨੇ ਘਰ ਦਾ ਕੰਮ ਕਰਨਾ, ਕੋਈ ਕੰਮ ਨਹੀਂ ਇਸਨੇ। ਇਹ ਕੁੜੀ ਸ਼ੋਅ ਆਫ ਬਹੁਤ ਜ਼ਿਆਦਾ ਕਰਦੀ ਹੈ। ਇਹ ਟਰੈਕਟਰ ਲੈ ਕੇ ਤੁਰੀ ਫਿਰਦੀ ਹੈ, ਬਸ ਸਿਰਫ ਟਰੈਕਟਰ ਹੀ ਚਲਾਉਂਦੀ ਹੈ ਅਤੇ ਘਰ ਦਾ ਹੋਰ ਕੰਮ ਨਹੀਂ ਇਹ ਸਿੱਖ ਸਕਦੀ ਅਤੇ ਨਾ ਹੀ ਇਹ ਖੇਤ ਵਿੱਚ ਕੋਈ ਜ਼ਿਆਦਾ ਕੰਮ ਕਰਦੀ, ਸਿਰਫ ਸ਼ੋਅ ਆਫ ਕਰਦੀ ਆ। ਪਰ ਅੱਜ ਉਸੇ ਮਹਿਕੂ ਢਿੱਲੋਂ ਨੇ ਲੋਕਾਂ ਦੇ ਮੂੰਹ ਬੰਦ ਕਰਵਾ ਦਿੱਤੇ ਆ, ਕਿਉਂਕਿ ਵਿਆਹ ਤੋਂ ਬਾਅਦ ਜਦੋਂ ਵੀ ਕੋਈ ਕੰਮ ਕਰਦੀ ਸੀ ਤਾਂ ਲੋਕ ਇਹੀ ਕਮੈਂਟ ਕਰਦੇ ਸੀ ਕਿ ਇਹ ਕੰਮ ਇਸ ਨੇ ਨਹੀਂ ਕੀਤਾ, ਇਹ ਕੰਮ ਇਹਦੀ ਸੱਸ ਨੇ ਕੀਤਾ ਅਤੇ ਇਹ ਕਹਿ ਰਹੀ ਹੈ ਮੈਂ ਕੀਤਾ ਹੈ, ਐਵੇਂ ਆਪਣੇ ਨੰਬਰ ਬਣਾਈ ਜਾਂਦੀ ਹੈ, ਬਕਵਾਸ ਕਰਦੀ ਹੈ, ਇਹ ਵੋ ਬਹੁਤ ਕੁਛ ਬੋਲਦੇ ਸੀ। ਪਰ ਅੱਜ ਉਸੇ ਕੁੜੀ ਨੇ ਸਾਰੇ ਲੋਕਾਂ ਦੇ ਮੂੰਹ ਬੰਦ ਕਰਵਾ ਦਿੱਤੇ ਆ। ਅੱਜ ਉਸਨੇ ਦੱਸਿਆ ਹੈ ਕਿ ਉਸਦੀ ਸੱਸ ਅਤੇ ਨਣਦ ਘਰ ਵਿੱਚ ਨਹੀਂ ਹਨ ਅਤੇ ਉਸਨੇ ਸਾਰਾ ਕੰਮ ਕਰਕੇ ਲੋਕਾਂ ਨੂੰ ਦਿਖਾਇਆ ਵੀ ਹੈ। ਬਰਤਨ ਸਾਫ਼ ਕੀਤੇ ਆ, ਰੋਟੀ ਬਣਾਈ ਹੈ, ਚਾਹ ਬਣਾਈ ਹੈ, ਝਾੜੂ ਪੋਚਾ ਕੀਤਾ, ਕੱਪੜੇ ਧੋਤੇ। ਹਜੇ ਵੀ ਲੋਕ ਉਸ ਨੂੰ ਇਹ ਕਹਿਣਗੇ ਵੀ ਕਿ ਇਹ ਕੰਮ ਤੂੰ ਨਹੀਂ ਕੀਤਾ, ਇਹ ਤੇਰੀ ਸੱਸ ਨੇ ਕੀਤਾ ਹੈ, ਜਦਕਿ ਹੁਣ ਉਸਦੀ ਸੱਸ ਘਰ ਵਿੱਚ ਨਹੀਂ ਹੈ। ਉਹ ਆਪਣੇ ਸਹੁਰੇ ਪਰਿਵਾਰ ਨੂੰ ਪੂਰੀ ਰਿਸਪੈਕਟ ਦੇ ਰਹੀ ਹੈ, ਆਪਣੇ ਸਹੁਰੇ ਨੂੰ ਬਿਲਕੁਲ ਹੀ ਆਪਣੇ ਪਿਓ ਦੀ ਤਰ੍ਹਾਂ ਮੰਨਦੀ ਹੈ। ਅਤੇ ਅੱਜ ਵਾਕਿਆ ਹੀ ਇਸ ਕੁੜੀ ਨੇ ਕੰਮ ਕਰਕੇ ਬਹੁਤ ਸਾਰੇ ਲੋਕਾਂ ਦੇ ਮੂੰਹ ਬੰਦ ਕਰਵਾ ਦਿੱਤੇ ਹਨ, ਜੋ ਬੇਵਜ੍ਹਾ ਹੀ ਇਸ ਕੁੜੀ ਨੂੰ ਬੋਲ ਰਹੇ ਸੀ। ਇਹ ਕੁੜੀ ਬਹੁਤ ਹੀ ਵਧੀਆ ਕੁੜੀ ਹੈ। ਇਹ ਘਰ ਸੰਭਾਲਦੀ ਹੈ, ਖੇਤ ਵੀ ਸੰਭਾਲਦੀ ਹੈ ਅਤੇ ਰੱਬ ਨੇ ਛੋਟੀ ਜਿਹੀ ਉਮਰ ਵਿੱਚ ਇਸ ਕੁੜੀ ਨੂੰ ਬਹੁਤ ਸਾਰੇ ਹੁਨਰ ਦੇ ਦਿੱਤੇ ਹਨ। ਪਰ ਲੋਕ ਜਦੋਂ ਕਿਸੇ ਦੀ ਚੜ੍ਹਾਈ ਹੁੰਦੀ ਹੈ ਤਾਂ ਉਸਨੂੰ ਜਰਦੇ ਨਹੀਂ, ਉਸ ਨਾਲ ਜੈਲਸੀ ਕਰਨ ਲੱਗ ਜਾਂਦੇ ਹਨ। ਬਿਲਕੁਲ ਇਹੋ ਜਿਹਾ ਹੀ ਹੋਇਆ ਹੈ ਮਹਿਕੂ ਢਿੱਲੋਂ ਦੇ ਨਾਲ। ਪਰ ਪਰਮਾਤਮਾ ਨੇ ਉਸ ਦੀ ਬਾਂਹ ਫੜ ਕੇ ਰੱਖੀ ਹੈ, ਉਸ ਨੂੰ ਬਹੁਤ ਵਧੀਆ ਜੀਵਨ ਸਾਥੀ ਦਿੱਤਾ ਅਤੇ ਬਹੁਤ ਹੀ ਵਧੀਆ ਸੋਹਣਾ ਸੋਹਣਾ ਸਹੁਰਾ ਪਰਿਵਾਰ ਵੀ ਦਿੱਤਾ ਹੈ। ਸਹੁਰਾ ਪਰਿਵਾਰ ਵੀ ਇਸ ਦੀ ਬਹੁਤ ਰਿਸਪੈਕਟ ਕਰਦੇ ਹਨ। ਸਹੁਰਾ ਇਸ ਨੂੰ ਬੱਚਿਆਂ ਵਾਂਗ ਰੱਖਦਾ ਹੈ, ਇਸ ਦੇ ਘਰ ਵਾਲਾ ਵੀ ਇਸ ਦੇ ਸਾਹਾਂ ਵਿੱਚ ਸਾਹ ਲੈਂਦਾ ਹੈ। ਅਤੇ ਬਾਕੀ ਮਹਿਕੂ ਢਿੱਲੋਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਜੋ ਵੀ ਮਹਿਕੂ ਢਿੱਲੋਂ ਨੂੰ ਪਿਆਰ ਕਰਦੇ ਆ ਤੇ ਉਹ ਆਪਣਾ ਪਿਆਰ ਜ਼ਰੂਰ ਭੇਜੋ।